ਬਈ ਤੁਹਾਡੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਈ। ਆਪਣਾ ਅੱਜ ਨਿਊ ਵਲੌਗ ਵੀ, ਬਾਹਲੇ ਟਾਈਮ ਬਾਅਦ ਵਲੌਗ ਪਾਉਣ ਲੱਗੇ ਆ। ਤੁਹਾਨੂੰ ਵੀ ਦਿਖਾਉਂਦੇ ਆ ਆਪਾਂ ਸਾਰਾ ਕੁਝ। ਆ ਜਾਓ ਬਈ, ਚਲੋ ਚੱਲੀਏ ਖੁੱਡਿਆਂ ਕੋਲ ਵੀ, ਆ ਜਾਓ। ਉਹ ਵੀ ਆਪਣੇ ਸਾਹਮਣੇ ਖੁੱਡੇ ਆ, ਲੈ ਕੇ ਚੱਲ ਇੱਧਰ, ਇੱਧਰ ਹੀ ਲੈ ਕੇ ਜਾਂਦੇ ਆਪਾਂ। ਹਾਂ, ਦੇਖੋ ਵੀ ਆਪਾਂ ਇੱਥੇ ਜੋੜੀ ਵਾਲਾ ਬਣਾਤਾ। ਇਹ ਬਣਾਇਆ ਕੱਲ ਪਰਸੋਂ ਬਣਾਇਆ ਵੀ ਹਰੇ, ਦੇਖ ਲਓ। ਇਹ ਦੇਖ ਲਓ। ਬਣਾਤਾ ਬਈ ਆਪਾਂ ਇੱਧਰ। ਉਹ ਦੂਜਾ ਖੁੱਡਾ, ਦੂਜਾ ਖੁੱਡਾ ਵੀ ਦਿਖਾਉਂਦੇ ਆ। ਇੱਧਰ ਬੱਚੇ ਸੀਗੇ, ਆਪਾਂ ਬੱਚੇ ਚੱਕ ਲਏ। ਬਾਕੀ ਸਾਰਾ ਕਬੂਤਰਾਂ ਦੇ ਆਂਡੇ ਧਰੇ ਹੋਏ ਆ, ਕਬੂਤਰੀਆਂ ਸੱਚ। ਦੇਖ ਲਓ ਬਾਈ, ਵਿੱਚ ਹੀ ਆਪਣੇ ਉਹ ਜਿਹੜਾ ਬਾਈ ਛੱਡੇ ਆਪਣੇ, ਜਿਹੜਾ ਬਾਈ ਛੱਡੇ ਆ ਉਹ ਵੀ ਵਿੱਚ ਹੀ ਆ। ਹੁਣ ਵੀ ਤੁਹਾਨੂੰ ਉਹ ਵਾਲਾ ਭੂਰਾ ਆਪਣਾ, ਉਹ ਭੂਰਾ ਕਬੂਤਰ ਆਪਣਾ ਆਹ ਜਿਹੜਾ ਬੈਠਾ ਬਈ ਭੂਰਾ, ਇਹ ਬਾਈ ਛੱਡੇ ਆਪਾਂ ਰਾਜਗੜ੍ਹ। ਇਹ ਆਪਣਾ 13 ਮਾਰ ਗਈ ਕਬੂਤਰ। ਆਹ ਹੀ ਬਾਈ ਛੱਡਿਆ ਜਿਹੜਾ ਪਹਿਲੇ ਤੇ ਬੈਠਾ ਆ ਤੇ ਆਹ ਭੂਰਾ ਵੀ ਬਾਈ ਛੱਡਿਆ ਆ ਇਹ ਵੀ, ਆਹ ਵੀ ਹਾਰ ਗਿਆ ਸੀ ਆਪਣਾ ਕਬੂਤਰ। ਇਹ ਆਪਣਾ ਹਾਰ ਗਿਆ ਸੀ ਸਾਢੇ ਕੁ, ਮੇਰੇ ਹਿਸਾਬ ਨਾਲ 3:30 ਬਹਿ ਗਿਆ ਸੀ, 7 ਨੂੰ ਬਾਈ ਗਈ ਸੀ। ਬੱਚਾ ਇਹ ਬਾਹਲਾ ਚੀਂ ਚੀਂ ਕਰਦੀ ਆ, ਚੀਂ ਚੀਂ। ਮੇਰੇ ਪਤਾ ਨਹੀਂ 5:30 ਬੈਠਾ, ਪਤਾ ਨਹੀਂ 4:30 ਬੈਠਾ। ਮੈਨੂੰ ਤਾਂ ਲੱਗਦਾ 5:30 ਵਜੇ ਬੈਠਾ। ਉੱਧਰਲਾ ਖੁੱਡਾ ਵੀ ਦਿਖਾਉਂਦੇ ਆਪਾਂ ਹੁਣ। ਇਹਨੂੰ ਕਰਦੇ ਆ ਬੰਦ ਬਈ। ਆਜੋ ਚਲੋ ਚਲੋ, ਪਰਲੇ ਖੁੱਡੇ 'ਚ। ਉਹ ਵੀ ਆਪਣੇ ਕਬੂਤਰ ਜਿੱਤੀ ਆ ਬਾਈ, ਤੁਹਾਨੂੰ ਦਿਖਾਉਂਦੇ ਜਿਹੜੀ ਆਪਣੀ ਕਬੂਤਰ ਜਿੱਤੀ ਸੀ ਨਾ ਭੈਣੀਓ, ਉਹਦੇ ਬੈਠੀ, ਉਹਦੇ ਬੈਠੀ ਜਿਹੜੀ ਆਪਣੀ ਭੈਣੀਓ ਕਬੂਤਰ ਜਿੱਤੀ ਸੀਗੀ, ਉਹਦੇ ਬੈਠੀ। ਇਹ ਆਪਾਂ ਬੱਚੇ ਕਢਾ ਲਏ ਬਾਈ, ਅਗਲੇ ਸਾਲ ਵੀ ਆਪਾਂ ਇਹਨੂੰ ਉਡਾਵਾਂਗੇ। ਇਹ ਆਂਡੇ ਚੱਕ ਲਏ ਆਪਾਂ। ਮੈਂ ਦੇਖੋ, ਆਹ ਬੱਚਾ ਬੈਠਾ ਬਈ ਇੱਕ, ਆਹ ਦੇਖੋ, ਆਹ ਦੇਖੋ ਇੱਕ ਬੱਚਾ। ਆਹ ਪੱਖਾ ਲੱਗਿਆ ਹੋਇਆ ਬਾਈ ਉੱਤੇ, ਦੇਖ ਲਓ। ਇੱਧਰ ਵੀ ਦੇਖ ਲਓ, ਆਹ ਇੱਧਰ ਵੀ, ਉੱਧਰ ਖਾਨੇ ਵਾਲਾ ਬਣਾਤਾ ਆਪਾਂ। ਆ ਬਾਈ ਪੌੜੀਆਂ ਥੱਲੇ ਵੀ ਖੁੱਡਾ ਹੋਰ ਬਣਾਤਾ ਇੱਕ, ਇੱਕ ਉਹ ਹੀ ਖੁੱਡਾ ਬਸ, ਉਹਦੇ ਉੱਤੇ ਟਾਕੀਆਂ ਟੂਕੀਆਂ ਨਵੀਆਂ ਲਵਾਤੀਆਂ। ਦਿਖਾਉਣੇ ਤੁਹਾਨੂੰ ਉੱਧਰ ਜਾ ਕੇ ਵੀ। ਟਾਕੀਆਂ ਟੂਕੀਆਂ ਨਵੀਆਂ ਲਾਤੀਆਂ ਆਪਾਂ ਉੱਧਰ। ਆਹ ਦੇਖੋ ਬਈ, ਪੌੜੀਆਂ ਥੱਲੇ ਵਾਲਾ ਆਹ ਟਾਕੀ ਲਾਤੀ ਸੀ ਆਪਾਂ, ਦੇਖੋ।
ਕੁੰਡਾ ਸਾਰਾ ਕੁਝ ਲਾਤਾ। ਆਹ ਦੇਖੋ ਬਾਈ, ਪੌੜੀਆਂ ਥੱਲੇ ਵਾਲਾ ਆਪਣਾ ਖੁੱਡਾ ਯਾਰ। ਯਾਰ ਕਬੂਤਰ ਬਾੜਨੇ ਯਾਰ, ਬਾੜੇ ਨਹੀਂ ਇਹ ਆਪਾਂ ਖੋਲ ਕੇ ਵੀ ਦਿਖਾ ਦਿੰਦੇ ਆ ਤੁਹਾਨੂੰ। ਆਹ ਲੋ ਬਾਈ ਯਾਰ, ਵੜ ਗਏ ਆਪਾਂ। ਇਹ ਕੋਈ ਕਬੂਤਰ ਨਹੀਂ ਹੈਗਾ, ਦੇਖ ਲਓ। ਰਦੇ ਲਾਇਆ ਪਹਿਲੇ ਤੇ ਦੋ ਆਪਾਂ। ਪੌੜੀਆਂ ਥੱਲੇ ਵਾਲਾ ਖੁੱਡਾ ਇਹਦੇ। ਜਾਲੀਆਂ ਜੂਲੀਆਂ ਸਾਰੀਆਂ ਪੱਟਤੀਆਂ ਬਈ ਆਪਾਂ ਤਾਂ। ਤੇ ਉੱਧਰ ਦੋ ਖੁੱਡੇ ਹੋਰ ਨਵੇਂ ਪਾ ਲਏ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਖੜੇ ਪਾਏ ਤਾਂ ਖੁੱਲੇ ਹੀ ਰਹਿਣ ਤੁਹਾਨੂੰ ਤਾਂ। ਉੱਧਰ ਪਾਏ ਦੋ ਖੁੱਡੇ, ਉਹ ਵੀ ਤੁਹਾਨੂੰ ਦਿਖਾਉਂਦੇ ਆ ਆਪਾਂ। ਉਹ ਜੋੜੀਆਂ ਜੂੜੀਆਂ ਸਾਡੀ ਹੋਈ ਆ। ਚੱਲਦੇ ਆ ਆਪਾਂ ਹੁਣ ਉੱਧਰ, ਉੱਧਰ ਮਿਲਦੇ ਆ ਤੁਹਾਨੂੰ ਬਈ। ਹਲੋ ਬਈ, ਆਪਾਂ ਆ ਗਏ ਇੱਧਰ। ਬਈ ਆਹ ਦੋ ਖੁੱਡੇ ਆਪਾਂ ਨਵੇਂ ਪਾ ਲਏ। ਇਹ ਜੋੜੀ ਆੜਤੀ ਇੱਕ ਇੱਕ। ਖੋਲਦੇ ਹਾਂ ਬਈ ਆਪਾਂ। ਇੱਕ ਜੋੜੀ ਇੱਧਰ ਛੱਡੀ ਵੀ, ਇੱਕ ਉੱਧਰ ਛੱਡੀ ਆ। ਆਹ ਵੀ ਦਿਖਾਉਂਦੇ ਇੱਧਰ ਵੀ। ਆਹ ਦੇਖੋ। ਉਹ ਘੋੜਾ ਦਾ ਆਪਾਂ ਮੋੜਨਾ ਕਿਸੇ ਦਾ, ਬਾਹਲਾ ਚੰਗਾ। ਉਹ ਆਪਾਂ ਇੱਕ ਇੱਧਰ ਹੈ, ਜਿਹੜਾ ਇੱਧਰ ਕਬੂਤਰ ਦੋ ਬਾਈ ਜਿੱਤੇ, ਉਹ ਵੀ ਤੁਹਾਨੂੰ ਦਿਖਾਉਂਦੇ ਆ ਆਪਾਂ। ਉਹ ਕਬੂਤਰ ਆਪਣਾ ਦੋ ਬਾਈ ਜਿੱਤਿਆ। ਇਹ ਵਾਲਾ ਬਾਈ ਲੈ ਕੇ ਆਂਦਾ ਕਿਸੇ, ਦੋ ਬਾਈ ਜਿੱਤਿਆ। ਇਹ ਕਰੀ ਸਾਦਾ ਟਾਈਮ ਕਰਦਾ, ਕਰੀ ਕੱਲਾ ਰਹਿ ਗਿਆ। ਦਿਖਾਉਂਦੇ ਆ ਵੀ ਤੁਹਾਨੂੰ ਆਪਾਂ। ਕੁੰਡੀ ਲਾ ਲਈਏ। ਲਾਤੀ ਆਪਾਂ ਕੁੰਡੀ। ਦਿਖਾਉਂਦੇ ਆ ਤੁਹਾਨੂੰ ਆਪਾਂ। ਆਹ ਦੇਖ ਲਓ ਬਾਈ, ਮੋਹਰਾਂ ਦਿੰਦੀਆਂ ਹੋਣਗੀਆਂ। ਉਹ ਦੇਖੋ, ਫੜ ਕੇ ਦਿਖਾ ਦਈਏ, ਆਹ ਦੇਖੋ। ਮੋਹਰਾਂ ਦਿੰਦੀ ਹੁੰਦੀ ਯਾਰ, ਦੋ ਮੋਹਰਾਂ ਲੱਗੀ ਹੈ ਬਾਈ ਇਹਦੇ। ਦੋ ਬਾਈ ਜਿੱਤਿਆ ਕਬੂਤਰ ਆਪਣਾ। ਗੁੜਕਾ ਦੇਖੋ। ਦੇਖੋ ਬਾਈ, ਕੁੰਡੀ ਜੀ ਖੋਲ੍ਹ ਦਈਏ ਆਪਾਂ। ਇੱਧਰ ਆ ਗਏ। ਆਹ ਦੋ ਕਬੂਤਰੀ ਆਪਾਂ ਬਾਈ ਛੱਡਣੀ ਆ, ਜਿਹੜੀ ਉਹ ਦੋ ਬੈਠੀ ਆ। ਆਹ ਦੋ ਆਪਾਂ ਕਬੂਤਰੀ ਬਾਈ ਛੱਡਣੀ ਆ।
ਬਾਜ਼ੀਆਂ।
ਟਰਾਇਆ ਕਬੂਤਰ। ਆ ਬਸ ਦੋਏ ਕਬੂਤਰ ਆਪਾਂ ਬਾਈ ਛੱਡਣੇ ਆ। ਆਹ ਦੋ ਜਿਹੜੇ ਬੈਠੇ ਆ। ਫੜਨੇ ਨਹੀਂ ਮੇਰੇ ਡੈਡੀ ਨੇ ਕਿਹਾ। ਫੜਨਾ। ਆਪਣੇ ਡੈਡੀ ਗਾਲਾਂ ਕੱਢੂ। ਜਿਹੜੀ ਆਪਣੀ ਧਲੇਰ, ਜਿਹੜੇ ਵੀ ਆਪਾਂ ਧਲੇਰ ਕਬੂਤਰੀ ਬਾਜੀ ਜਿੱਤੀ, ਉਹ ਵੀ ਤੁਹਾਨੂੰ ਦਿਖਾਉਂਦੇ ਹੁਣ। ਇੱਧਰ ਆ ਕੇ, ਇੱਧਰ ਵੀ ਜੋੜੀ ਲੱਗੀ ਆ ਆਪਣੀ।
ਉਹ ਗੁਲਜ਼ਾਰ ਤੋਂ ਲੈ ਕੇ ਆਂਦੀ ਜੋੜੀ ਵੀ, ਉਹ ਜਿਹੜੀ ਬੈਠੀ ਆ ਦੋਏ ਸਿੱਧੂ ਵਾਲੀ ਤੋਂ। ਆਹ ਕਬੂਤਰ ਵੀ ਆਪਾਂ ਬਾਈ ਛੱਡੇ ਬਈ, ਆਹ ਦੇਖੋ, ਇਹ ਵਾਲਾ ਹਾਰ ਗਿਆ ਸੀ ਬਈ। ਇੱਧਰ ਵੀ ਬਈ, ਇੱਧਰ ਆਪਣੇ ਉੱਡਣ ਵਾਲੇ ਕਬੂਤਰ ਆ।
ਜਿੰਨੇ ਮੈਂ ਸਾਂਭੇ ਸਾਰੇ ਜਿੱਤੇ ਨੇ।
ਇਹਨੇ ਕਬੂਤਰ ਸਾਂਭਿਆ ਯਾਰ। ਦੇਖੋ ਇੱਧਰ ਬਈ ਉੱਡਣ ਵਾਲੇ ਕਬੂਤਰ ਆਪਣੇ। ਇਹਨੇ ਕਬੂਤਰ ਸਾਂਭਿਆ ਬਈ ਆ ਇਹਨੇ।
ਜਾ ਮੈਨੂੰ ਆਪੇ ਧੋਤੇ ਨਹੀਂ ਭੈਣ ਚੋ ਬੜਾ।
ਇਹਨੇ ਕਬੂਤਰ ਸਾਂਭਿਆ ਯਾਰ ਬਈ। ਇੱਧਰ ਵੀ ਜੋੜੀ ਆ ਬਈ। ਉਹ ਆਪਣਾ ਕਬੂਤਰ ਹਾਰ ਗਿਆ ਸੀ ਬਈ, ਬਾਹਲਾ ਜ਼ੋਰ ਮਾਰਿਆ ਬਈ, ਮਰਨ ਅੱਕਾ ਹੋ ਗਿਆ ਸੀ। ਆਹ ਜਿਹੜਾ ਗੁੜਕਦਾ ਬਈ, ਇਹ ਵਾਲਾ ਚਿੱਟੀਆਂ ਦਾ।
ਹੂੰ।
ਇੱਧਰ ਵੀ ਜੋੜੀ ਆ ਆਪਣੀਆਂ। ਹਾਂ, ਜਿਹੜਾ ਆਪਾਂ ਧਲੇਰ ਕਬੂਤਰ ਅੱਡਿਆ ਸੀਗਾ ਬਈ, ਉਹਦੀ ਮਾਂ ਦੀ ਬਈ। ਆਹ ਉਹਦੀ ਮਾਂ ਬਈ, ਉਹਦਾ ਪਿਓ ਉਹ ਬੈਠਾ ਬਈ, ਉਹ ਬੈਠਾ ਆਂਡਿਆਂ ਤੇ ਉਹਦੀ। ਆਹ ਦੇਖੋ ਬਈ ਆਪਣੇ ਬੱਚੇ ਬੈਠੇ, ਆਹ ਵੀ ਬੱਚਾ ਹੀ ਬੈਠਾ ਬਈ। ਆਹ ਕਾ ਬੈਠਾ ਬੱਚਾ ਆਹ ਦੀ।
ਉਧਰਲਾ ਖੁੱਡਾ ਖੋਲ ਦਿਖਾ ਦੇ ਕਬੂਤਰੀ
ਹਾਂ, ਬੜਾ ਬੜਾ ਖੋਲਦੇ। ਆਹ ਦੇਖੋ ਬਈ ਆਪਣੇ ਖੁੱਡੇ। ਚੱਲਦੇ ਵੀ ਆਪਾਂ ਕਬੂਤਰ। ਇਹ ਆਪਣੀ ਧਲੇਰ ਕਬੂਤਰ ਦਿੱਤੀ ਵੀ ਉਹਨਾਂ ਨੂੰ ਉਹ ਦਿਖਾਉਂਦੇ ਆ। ਜਿਹੜੀ ਵੀ ਆਪਣੀ ਧਲੇਰ ਕਬੂਤਰ ਦਿੱਤੀ ਸੀਗੀ, ਆਹ ਦੇ ਬੈਠੀ। ਹਾਂ, ਆਪਣੀ ਧਲੇਰ ਦਿੱਤੀ ਸੀ, ਇਹਦੀ ਮਾਂ ਬੈਠੀ ਆ ਜੀ, ਆਹ ਦੇ। ਇਹਦੀ ਮਾਂ ਬੈਠੀ ਆ, ਧਲੇਰ ਵਾਲੀ ਦੀ ਦਿੱਤੀ ਬੈਠੀ ਆ ਮਾਂ ਆਹ ਦੇ, ਉਹਦਾ ਪਿਓ ਬੈਠਾ ਧਲੇਰ ਵਾਲੀ ਦਾ ਆਹ ਦੇ। ਪੂਰੇ ਚੰਗੇ। ਇੱਧਰ ਹੀ ਆਪਣੀ ਧਲੇਰ ਕਬੂਤਰੀ ਦਿੱਤੀ ਸੀ, ਆਹ ਦੇ ਬਈ।
ਉਹਦੇ ਨਾਲ।
ਉਹ ਕਬੂਤਰ ਵੀ ਅਸੀਂ ਮੁੱਲ ਲਿਆ ਕੇ ਲਾਇਆ ਵਾ, ਉਹ ਜਿਹੜਾ ਕਾਲੀਆਂ ਦਾ ਵਾ ਉਹ ਵਾਲਾ ਧਲੇਰ ਵਾਲੀ ਨਾਲ ਮੁੱਲ ਲਿਆ ਕੇ ਆਂਦਾ, ਮੁੱਲ ਲਾਇਆ ਉਹਦੇ ਨਾਲ। ਜਿਹੜੀ ਆਪਣੇ ਵਿੱਚ ਚੀਨੀ ਦਿੱਤੀ ਸੀ ਕਬੂਤਰੀ, ਚੀਨੀ ਸੀ ਜਿਹੜੀ ਆਪਣੀ ਕਬੂਤਰੀ, ਉਹ ਵੀ ਇਹ ਉਹਦੀ ਭੈਣ ਸੀਗੀ। ਆਹ ਉਹਦੇ ਮਾਂ ਪਿਓ ਬੈਠੇ ਆ। ਵੀ ਅੱਜ ਦਾ ਵਲੋਗ ਇੱਥੇ ਐਂਡ ਹੁੰਦਾ ਵੀ, ਉੱਧਰ ਜਾ ਕੇ ਐਂਡ ਕਰਦੇ ਆ ਆਪਾਂ ਵਲੋਗ। ਬਾਈ ਅੱਜ ਦਾ ਵਲੋਗ ਇੱਥੇ ਐਂਡ ਹੁੰਦਾ। ਬਾਈ ਤੁਹਾਨੂੰ ਵਧੀਆ ਲੱਗਿਆ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਬਾਈ, ਸਬਸਕ੍ਰਾਈਬ ਵੀ ਕਰ ਦਿਓ।